ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਸ਼ੁਰੂਆਤ ਕਰਦੇ ਹਾਂ ਅੱਜ ਦੇ ਬਲੌਗ ਦੀ, ਅੱਜ ਦੇ ਦਿਨ ਦੀ। ਕੱਲ੍ਹ ਵਾਲੇ ਬਲੌਗ ਦੀ ਮੈਂ ਐਂਡਿੰਗ ਵੀ ਨਹੀਂ ਕੀਤੀ ਕਿਉਂਕਿ ਮੈਂ ਸੌਂ ਗਈ ਸੀ ਜਲਦੀ ਔਰ ਠੰਡ ਬਹੁਤ ਜ਼ਿਆਦਾ ਹੋ ਰਹੀ ਆ। ਟਾਈਮ ਹੋ ਗਿਆ 9:45 ਦਾ। ਇੰਦਰਜੀਤ ਗਏ ਹੋਏ ਨੇ ਮਾਰਨਿੰਗ ਦੇ 3 ਵਜੇ ਤੇ ਅਬੋਹਰ। ਸੋ ਚਲੋ, ਮੈਂ ਹੋ ਗਿਆ ਰੈਡੀ, ਹੁਣ ਆਪਾਂ ਚੱਲੀਏ ਨੀਚੇ। ਨੀਚੇ ਜਾ ਕੇ ਦੇਖੀਏ ਆਫਿਸ ਦੇ ਕੰਮ ਕਾਰ ਤੇ ਬੱਚਿਆਂ ਨੂੰ ਸਟੱਡੀ ਵੀ ਕਰਵਾਉਣੀ ਆ ਅੱਜ। ਵੈਸੇ ਤਾਂ ਇਹਨਾਂ ਦੀ ਆਨਲਾਈਨ ਕਲਾਸਾਂ ਲੱਗਦੀਆਂ ਨੇ, ਬਟ ਮੈਂ ਲਗਵਾ ਨਹੀਂ ਸਕਦੀ ਕਿਉਂਕਿ ਇੱਕ ਫੋਨ ਤੇ ਕਿੱਦਾਂ, ਤੇ ਫੋਨ ਦੇ ਕੇ ਵੀ ਨਹੀਂ ਸਰਦਾ ਇੰਨਾ ਟਾਈਮ ਬੱਚਿਆਂ ਨੂੰ, ਫਿਰ ਆਪਦਾ ਨਹੀਂ ਕੰਮ ਹੁੰਦਾ ਹੈਗਾ। ਸੋ ਚਲੋ ਕੋਈ ਗੱਲ ਨਹੀਂ, ਆਪਾਂ ਹੋਮਵਰਕ ਕਰਵਾ ਦੇਣਾ ਅੱਜ ਇਹਨਾਂ ਨੂੰ ਸਾਰਾ।
ਜੇਬਾਂ ਭਰ ਹੋ ਰਹੀਆਂ।
ਉਹ ਚੋਰ ਹੈ।
ਕਿੰਨੀਆਂ ਭਰ ਰਹੀਆਂ ਮੰਮਾ?
ਨੋ, ਦਿਖਾ, ਸ਼ੋ ਮੀ, ਸ਼ੋ ਮੀ।
ਅਰੇ 1, 2, 3, 4, 5।
ਚੱਲ ਠੀਕ ਆ, ਤੂੰ ਕਿੰਨੀਆਂ ਲਈਆਂ?
6। ਮੈਂ ਵੀ ਇੱਕ ਹੋਰ ਲੈਣਾ।
ਲੈ ਲਾ।
ਇੱਕ ਮੇਰੇ ਕੋਲ ਉਹ ਆ ਦੇਖੋ, ਮੇਰੀ ਚਾਕਲੇਟ ਹੈ ਜਿਹੜੀ ਖਾ ਲਈ ਸੀ, ਕਿੱਥੇ ਗਈ? ਆ ਦੇਖੋ।
ਠੰਡ ਬਹੁਤ ਆ, ਇਸ ਲਈ ਅੱਜ ਮੈਂ ਪਾਉਣ ਲੱਗੀ ਆ ਇਹ ਵਾਲਾ ਕੋਟ ਮੇਰਾ। ਇਹ ਬਹੁਤ ਜ਼ਿਆਦਾ ਭਾਰਾ, ਮੈਨੂੰ ਲੱਗਦਾ ਦੋ ਬੰਦੇ ਤਾਂ ਇਹਨੂੰ ਪਾਉਣ ਨੂੰ ਚਾਹੀਦੇ ਨੇ ਹੈਲਪ ਕਰਨ ਨੂੰ। ਬਹੁਤ ਜ਼ਿਆਦਾ ਭਾਰੀ ਆ। ਇਹ ਮੈਂ ਮਨਾਲੀ ਤੋਂ ਲਿਆ ਸੀਗਾ ਲਾਸਟ ਟਾਈਮ ਜਦੋਂ ਅਸੀਂ ਗਏ ਸੀਗੇ। ਪਾਈਏ ਹੁਣ ਇਹਨੂੰ। ਲਓ ਵੀ, ਆਪਾਂ ਪਾ ਲਿਆ ਮੋਟਾ ਮੋਟਾ ਕੋਟ ਤੇ ਬਹੁਤ ਜ਼ਿਆਦਾ ਭਾਰੀ ਹੈ ਇਹ। ਔਰ ਮਨਾਲੀ ਵਾਲੀ ਠੰਡ ਦੇ ਬਰਾਬਰ ਹੀ ਹੈ ਇਹ, ਕਿ ਅਗਰ ਆਪਾਂ ਉੱਧਰ ਜਾਂਦੇ ਆ ਤੇ ਹੁਣ ਤਾਂ ਇੱਧਰ ਵੀ ਇੰਨੀ ਠੰਡ ਹੋਈ ਪਈ ਆ। ਇਹਨਾਂ ਡੋਰੀਆਂ ਨੇ ਤੋਂ ਇਹ ਬੰਨਣ ਲਈ ਨੇ ਇੱਥੇ। ਤੇ ਇਹਨਾਂ ਛੋਟੀ ਜੈਕਟ ਵੀ ਹੈ ਇੱਕ ਸ਼ਾਰਟ ਦੇ ਵਿੱਚ ਹੈ, ਉਹ ਆਪਾਂ ਪਾਈ ਨਹੀਂ, ਉਹ ਮੈਂ ਸੂਟ ਵਗੈਰਾ ਉੱਪਰ ਵੀਅਰ ਕਰਦੀ ਹੁੰਦੀ ਆ। ਸੋ ਚਲੋ ਚੱਲੀਏ ਨੀਚੇ। ਬਣੂ ਬਸ।
ਦੇਖਦਾ।
ਨਿਕਲੂਗੀ ਚੂਹੀ।
ਚੱਲ ਰਸੋਈ ਚੋਂ ਤਾਂ ਨਿਕਲੇ ਆਈ ਵਿਚਾਰੀ, ਉਹ ਤਾਂ ਆਪ ਠੰਡ ਨੇ ਮਾਰੀ ਪਈ ਆ, ਮਸਾਂ ਤਾਂ ਤੁਰਦੀ ਆ। ਦੱਸ, ਉਹ ਨਹੀਂ ਫੜੀ ਗਈ ਇਹਨਾਂ ਤੋਂ।
ਚੂਹੀ ਨਹੀਂ ਫੜੀ ਗਈ।
ਜੋਤ ਨੂੰ ਲਾਓ, ਬਾਹਰ ਨਿਕਲੇ ਆਈ ਉਹ।
ਨਹੀਂ ਭਾਬੀ, ਮੋਨੂ ਨੂੰ ਲਾਓ। ਚੂਹੀ ਫੜ। ਮੋਨੂ ਤਾਂ ਆਪ ਚੂਹੀ
ਮੋਨੂ ਨਾ ਫੜਨਾ ਪੈ ਜਵੇ।
ਮੋਨੂ ਤਾਂ ਆਪ ਚੂਹੀ ਵਰਗਾ।
ਆ ਦੇਖ ਲਾ, ਮੋਨੂ ਤੇਰੀ ਇਨਸਲਟ ਕਰੀ ਜਾਂਦੀ ਆ, ਕਹਿੰਦੀ ਮੋਨੂ ਤਾਂ ਆਪ ਚੂਹੀ ਵਰਗਾ।
ਚੂਹਾ, ਚੂਹਾ। ਹਾਂਜੀ। ਚਕੁੰਦਰ।
ਹਾਂ, ਚੂਹਾ, ਚੂਹਾ।
ਚੂਹਾ, ਚੂਹਾ।
ਉਹ ਇਹ ਚੂਹੀ ਜੀ। भागना ना पाया तू। हाँ।
ਦੱਸ ਕੀ ਕਰਦੇ ਨੇ?
कहीं भी ना है वैसे
कहीं भी ना है, इसमें ਵੜ ਗਈ ਹੋਗੀ, ਵੜ ਗਈ ਹੋਗੀ।
इसमें चली गई होगी।
ਇਹ ਚੂਹੀ ਹੈ ਤੇ ਰੁਕ ਜਾ 2 ਮਿੰਟ ਮੈਂ ਕਿਹਾ।
ਦੀਦੀ ਨੂੰ ਫੜਾ ਦੇ
ਉਹ ਗਈ, ਉਹ ਗਈ, ਉਹ ਗਈ। ਆ ਦੇ ਹੇਠਾਂ, ਇਹਦੇ ਹੇਠਾਂ ਵੜ ਗਈ।
ਮੰਮਾ, ਕੱਪੜੇ ਲਗਾਉਣ ਚ ਵੀ ਆਈ ਆ।
ਜਾ ਭੱਜ ਜਾ ਹੁਣ ਤੂੰ ਉਧਰ ਤਾਂ ਭੱਜ ਜਾ, ਤੂੰ ਤਾਂ ਭੱਜ ਜਾ।
ਰੋਟੀ ਕਰ ਲਾ।
ਇਹਦੇ ਹੇਠਾਂ ਵੜ ਗਈ।
ਮੈਂ ਨਹੀਂ ਕਰਨੀ, ਤੂੰ ਕਰ।
ਇਹਦੇ ਹੇਠਾਂ ਹੁਣ। ਤੁਸੀਂ ਉਧਰ ਨੂੰ ਵਾੜ ਦੇਣੀ ਆ ਉਹਦੇ ਹੇਠਾਂ, ਇਹਦੇ ਹੇਠਾਂ ਹੀ ਆ, ਕਿਸੇ ਪਾਸੇ ਨਹੀਂ ਗਈ ਹੋਰ ਉਹ।
इसको करियो, पलटी करियो इसको। ले मुझे कागज दे दो। पलटी के इधर को।
ਭਾਬੀ।
इधर ਨੂੰ ਘੁਮਾਵਾਂਗੇ। हाँ, ਮੁੱਦਾ ਕਰ ਦੇ।
ਇਹ ਤੂੰ ਉਲਟ ਨਾ ਜਾਈਂ।
ਉਹ ਨਹੀਂ, ਇਹਨੂੰ ਖੜੀ ਚੱਕ ਦੇ, ਇਹਨੂੰ ਉੱਤੇ ਹੀ ਚੱਕ ਦੇ, ਚੱਕ ਇਹਨੂੰ ਚੱਕ। ਨਹੀਂ, इसको ਉਠਾ ਲੈ, ਉਹਨੂੰ ਫੜ ਲਈ। ਬਣਾ इसके नीचे ना है। नहीं है इसके नीचे।
ਨਹੀਂ ਹੈ ਨਹੀਂ।
ਫਿਰ ਅਲਮਾਰੀਆਂ ਹੇਠਾਂ ਵੜ ਗਿਆ ਹੈ, ਵੜ ਗਈ ਅੰਦਰ।
ਲੈ ਗਈ ਹੈ ਯਾਰ।
ਤੂੰ ਰਹਿਣ ਦੇ, ਇਹਦੇ ਹੇਠਾਂ ਵੜੀ ਆ।
ਹੈ ਨਹੀਂ ਗਾ ਚਾਰ ਕੋਈ।
ਤੂੰ ਕਰ ਲੈ ਤਾਂ।
ਚਾਰ ਨਹੀਂ ਹੈਗਾ ਕੋਈ।
ਉਈ, ਰੋੜ੍ਹ ਨਾ ਦੇ ਇਹਨੂੰ।
ਆ ਗਿਆ। ਉਹ ਬੈਠਾ, ਉਹ ਬੈਠਾ। ਪਕੜ ਲੈ, ਪਕੜ ਲੈ, ਫੜ ਲਈ। ਆ ਪਾਣੀ ਫੜ।
ਇੱਧਰ ਦੇਖ ਲੈ, ਇੱਧਰ ਦੇਖ ਲੈ। ਪੂਛ, ਪੂਛ ਹਾਥ ਮੇ ਆ ਗਈ ਫਿਸਲ। ਓ ਤੂੰ ਉੱਥੇ ਹੀ ਖੜ ਜਾ, ਉਹਨੇ ਰਸੋਈ 'ਚ ਵੜ ਜਾਣਾ ਫੇਰ। ਪ੍ਰੀਤ ਨਿਕਲਿਆ, ਤੂੰ ਕੀ ਕਰੀ ਜਾਨੀ ਆ?
ਛੋਟੀ ਨਹੀਂ ਹੈਗੀ, ਜੇ ਬੜੀ ਹੁੰਦੀ ਨਾ ਪਕੜੀ ਜਾਂਦੀ। ਪੱਪੂ ਹੱਥ ਜਾਈ ਗਈ, ਉਂਗਲੀ ਵਾਲਾ ਕੁੱਤੇ ਤੇ ਹੀ ਰਹਿ ਗਈ ਤੂੰ।
ਜਾਓ ਤੁਸੀਂ ਜਾਓ, ਮੈਂ ਕਿ ਜਾ ਰੋਟੀ ਲੈ ਜਾ।
ਚੱਲ। इसको, इसको, इसको।
ਉਹ ਦੇਖ ਤਾਂ ਲੈ ਪਹਿਲਾਂ, ਹੈਗੀ ਵੀ ਆ। ਹੈਗੀ, ਹੈਗੀ। ਹੈਗੀ ਆ। ਆਪਦੇ ਆਪੇ ਵੜ ਗਈ।
कड़ी मशक्कत के बाद हमने चुकंदर को फड़ी डाला। ये देखिए, ये ढांचे वाले वर्गी है, देख सकते हैं आप।
ਰੁਕ ਜਾ।
ਇੱਧਰ ਪੰਜ ਪੰਜ ਹੋ ਗਏ ਸਾਰੇ।
ਹੋਰ ਕੀਤੀ ਹੋਈ ਆ। ਇੰਦਰਜੀਤ ਅੱਜ ਸਵੇਰ ਨੂੰ 3 ਵਜੇ ਦਾ ਗਿਆ ਹੋਇਆ, 3 ਵਜੇ ਦੀ ਮਿਹਨਤ ਹੈ। ਸੰਤਰੇ ਲੈ ਕੇ ਆਇਆ ਬਹੁਤ ਤੋਂ। ਜਿਨ੍ਹਾਂ ਦਾ ਸਮਾਨ ਡਿਲੀਵਰ ਕਰਨ ਗਏ ਸੀ, ਉਹਨਾਂ ਨੂੰ ਦਿੱਤੇ ਆ ਇਹ, ਹੈ।
ਗਿਫਟ।
ਆ ਜੋ ਪਤਾ ਨਹੀਂ ਕਿਵੇਂ ਰੱਖੀ ਜਾਂਦਾ, ਠੰਡ ਪਈ ਆ।
ਸਾਰੇ ਇੱਕ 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 ਰੱਖਦਾ, ਦੋ ਦੋ ਰੱਖਦਾ ਸਾਰਿਆਂ ਤੇ। ਲਿਓ।
ਕੱਲ ਛੁੱਟੀ ਨਹੀਂ ਮਿਲਣੀ, ਇਹ ਗੱਲ ਪਹਿਲਾਂ ਰਿਕਾਰਡ ਹੋ ਗਈ ਤੇਰੀ। ਹਾਂ, ਟੁੱਟ ਭੱਜ ਗਿਆ ਕੁਛ, ਕੱਲ ਛੁੱਟੀ ਨਹੀਂ ਮਿਲਣੀ।
ਖੜਦਾ ਜਾ ਇੱਕ ਸਾਲ ਬੈੱਡ ਤੇ ਲੈਂਪ ਨਾ ਤੋੜ ਦਿੰਦਾ।
ਹੱਥ ਯਾਰ ਗੰਨ ਹੋ ਗਿਆ ਹੋਇਆ ਬੜਾ।
ਲੈ।
ਲੈ।
ਜ਼ਿਆਦਾ ਟਾਈਮ ਤੱਕ ਖੜ ਨਹੀਂ ਹੁੰਦਾ, ਇਹ ਹੱਥ ਨਹੀਂ ਖੜਨ ਹੁੰਦਾ। ਨਹੀਂ, ਮੈਂ ਇਹ ਜਦੋਂ ਅੱਗੇ ਨੂੰ ਡਿੱਗਣ ਲੱਗ ਜਾਂਦਾ ਨਾ, ਆਹ ਉਂਗਲੀਆਂ ਤੇ ਫੁੱਲ ਪ੍ਰੈਸ਼ਰ ਪਾ ਦੇਣਾ। ਜਦੋਂ ਪਿੱਛੇ ਨੂੰ ਡਿੱਗਣ ਲੱਗ ਗਿਆ ਨਾ, ਹੁਣ ਗਾਨਾ ਪਾ ਕਰਕੇ ਹੱਥ ਦੁਖਣ ਲੱਗ ਜਾਂਦਾ।
ਗੱਡੀ ਵਾਂਗੂ ਜਿਵੇਂ ਗੇਅਰ ਬਦਲਦੇ ਹੁੰਦੇ ਆ ਗੱਡੀ ਦੇ।
ਤਾਂ ਕਰਕੇ ਤਾਂ।
ਲਓ ਜੀ, ਆਪਾਂ ਆ ਗਏ ਉੱਪਰ। ਠੰਡ ਨੇ ਬੁਰਾ ਹਾਲ ਕਰਤਾ ਤੇ ਵਾਲਾਂ ਦਾ ਵੀ ਕੀ ਹਾਲ ਹੋਇਆ ਪਿਆ ਮੇਰੇ, ਕਿਉਂਕਿ ਆਏ ਰੱਬਾ, ਕੱਪੜੇ ਕੱਪੜੇ ਇੰਨੇ ਜ਼ਿਆਦਾ ਪਾ ਕੇ ਰੱਖਣਾ ਮੈਂ ਤੇ ਆ ਤਾਂ ਮੇਰਾ ਕੋਟ ਇਹ ਇੰਨਾ ਜ਼ਿਆਦਾ ਹੈਵੀ ਆ ਤੇ ਬਾਅਦ ਵਿੱਚ ਮੈਂ ਇਹਦੀ ਇਹ ਵਾਲੀ ਸਾਈਡ ਯੂਜ਼ ਕੀਤੀ, ਬਟ ਹਵਾ ਬਿਲਕੁਲ ਨਹੀਂ ਲੱਗਦੀ ਇਹਦੇ ਵਿੱਚ ਦੀ, ਠੰਡ ਬਿਲਕੁਲ ਨਹੀਂ ਲੱਗਦੀ। ਸੋ ਚਲੋ ਹੁਣ ਆਪਾਂ ਕਰੀਏ ਤਿਆਰੀ ਫ੍ਰੀ ਹੋਣ ਦੀ, ਕਿਉਂਕਿ ਇੰਦਰਜੀਤ ਫਿਰ ਕਹਿੰਦੇ ਕਿ ਅੱਜ ਉਹਨਾਂ ਨੇ ਵੀ ਨਹੀਂ ਖੇਡਣ ਲਈ ਜਾਣਾ ਹੈਗਾ, ਥੱਕ ਗਏ ਕਿਉਂਕਿ ਹੁਣ ਉਹ ਅੱਜ ਮਾਰਨਿੰਗ ਦੇ 3 ਵਜੇ ਉਹ ਗਏ ਹੋਏ ਸੀ ਤੇ ਸ਼ਾਮੀ ਆਏ ਨੇ, 4 5, 5 ਵਜੇ ਆਏ ਨੇ ਉਹ, ਤਾਂ ਕਰਕੇ ਅੱਜ ਨਹੀਂ ਜਾਣਾ ਉਹਨਾਂ ਨੇ, ਰੈਸਟ ਕਰਨੀ ਹੈ। ਤੇ ਟਾਈਮ 9 ਵੱਜ ਗਏ ਨੇ ਤੇ ਬੱਚੇ ਤਾਂ ਚਲੇ ਗਏ ਨੇ ਆਪਣੇ ਰੂਮ ਦੇ ਵਿੱਚ ਸੌਣ ਦੇ ਲਈ। ਠੰਡ ਬਹੁਤ ਜ਼ਿਆਦਾ ਹੋ ਰਹੀ ਆ। ਮੈਂ ਨੀਚੇ ਦੀ ਵੂਲਨ ਦਾ ਟੌਪ ਪਾ ਕੇ ਉੱਪਰ ਦੀ ਨਾਈਟ ਸੂਟ ਵੀਅਰ ਕੀਤਾ ਆਪਣਾ। ਬਾਕੀ ਬਹੁਤ ਜ਼ਿਆਦਾ ਠੰਡ ਹੋ ਰਹੀ ਹੈ। ਬਸ ਇਹ ਮੇਰੇ ਖਿਆਲ ਦੇ ਵਿੱਚ ਲੋਹੜੀ ਤੋਂ ਬਾਅਦ ਸੈੱਟ ਹੋ ਜਾਏਗੀ। ਮੇਰੇ ਫੇਸ ਤੇ ਬਲੂ ਬਲੂ ਲਾਈਟ ਪੈ ਰਹੀ ਆ। ਸੋ ਚਲੋ ਜੀ, ਇਹ ਸੀਗਾ ਕੁਝ ਇਦਾਂ ਦਾ ਰਿਹਾ ਆਪਣਾ ਅੱਜ ਦਾ ਦਿਨ। ਠੰਡ ਦੇ ਵਿੱਚ ਤਾਂ ਦਿਨ ਵੀ ਬਸ ਇਦਾਂ ਹੀ ਲੰਘਦੇ ਨੇ, ਜਿੱਦਾਂ ਰਾਤ ਜੀ ਪਈ ਹੁੰਦੀ ਆ। ਸੋ ਚਲੋ ਜੀ, ਅੱਜ ਦੇ ਬਲੌਗ ਦੀ ਆਪਾਂ ਇੱਥੇ ਐਂਡਿੰਗ ਕਰਦੇ ਹਾਂ। ਸੋ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। Thank you, good night.